ਗਾਈਜ਼, ਆ ਸਾਡਾ ਪਿੰਡ, ਪਿੱਪਲ, ਇਹ ਸਾਡੇ ਘਰ ਦੇ ਮੋਹਰੇ ਨੇ ਪਿੱਪਲ। ਪਿੰਡ ਕਿੰਨੇ ਸੋਹਣੇ ਹੁੰਦੇ ਨਾ, ਸ਼ਹਿਰਾਂ 'ਚ ਤਾਂ ਹੈ ਹੀ ਨਹੀਂ ਇਦਾਂ ਦਾ ਕੁਛ। ਤੁਸੀਂ ਆ ਦੇਖੋ ਪਿੱਛੇ ਕਿੰਨੀ ਹੈ। ਉਹ ਸਾਡਾ ਬਾੜਾ ਇਹ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਗਾਈਜ਼, ਇਹ ਮੇਰੇ ਪੇਕੇ ਪਿੰਡ ਦਾ ਵਲੌਗ ਹੈ ਤੇ ਮੈਂ ਇੱਥੇ ਉਹਨਾਂ ਦੀ ਡੇਅਰੀ 'ਚ ਲੈ ਕੇ ਆਈ ਹਾਂ ਤੁਹਾਨੂੰ ਸਾਰਿਆਂ ਨੂੰ। ਤੇ ਤੁਸੀਂ ਵਲੌਗ ਨੂੰ ਇੰਜੋਏ ਕਰਿਓ। ਜਿਹੜੇ ਵਲੌਗ 'ਚ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਜਿਹੜੀ ਵੀਡੀਓ ਹੈਗੀ ਹੈ ਕਿਵੇਂ ਦੀ ਲੱਗੀ। ਠੀਕ ਹੈ ਜੀ, ਜਿਹੜਾ ਘਰ ਦਾ ਵਲੌਗ ਸੀਗਾ ਉਹ ਮੈਂ ਅਪਲੋਡ ਕਰ ਦਿੱਤਾ ਸੀਗਾ 2 ਦਿਨ ਪਹਿਲਾਂ। ਠੀਕ ਹੈ ਜੀ, ਇਹ ਜਿੱਥੇ ਉਹਨਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ, ਮਤਲਬ ਸਾਡੇ ਇੱਧਰ ਕੰਢੀ ਏਰੀਏ 'ਚ ਬਾੜਾ ਕਹਿੰਦੇ ਨੇ ਤੇ ਡੰਗਰਾਂ ਵਾਲਾ। ਤੇ ਇੱਥੇ ਹੁਣ ਮੈਂ ਆ ਗਈ ਹਾਂ ਤੇ ਚਲੋ ਹੁਣ ਆਪਾਂ ਜਿਹੜਾ ਵਲੌਗ ਹੈਗਾ ਉਹ ਕੰਟੀਨਿਊ ਰੱਖਦੇ ਹੋਏ ਵੀਡੀਓ ਸਕਿਪ ਨਾ ਕਰਿਓ, ਪੂਰੀ ਜ਼ਰੂਰ ਦੇਖਿਓ। ਮੱਝਾਂ ਗਾਈਜ਼, ਇਹ ਸਾਰੀਆਂ ਮੇਰੇ ਭਰਾ ਦੀਆਂ ਮੱਝਾਂ ਨੇ। ਤੁਸੀਂ ਆ ਗਾਈਆਂ ਹੋ ਗਈਆਂ, ਉਹ ਮੱਝਾਂ ਹੋ ਗਈਆਂ, ਇਹਨਾਂ ਦੇ ਬੱਚੇ ਹੋ ਗਏ। ਇੱਧਰ ਵੀ ਖੜੀ ਨੇ। ਉਹ ਸਾਹਮਣੇ ਮਾਮੇ 200 ਰੁਪਏ ਤੇ ਦੇ ਦੇ। ਕਾਦ? ਕਿੰਨੇ ਸਾਲ ਹੋ ਗਏ? 20-25 ਸਾਲ ਹੋ ਚੱਲੇ, ਵਿਆਜ ਵੀ ਪੈ ਗਿਆ। ਕਿਹੜੀ ਹੈ ਇੱਕ ਤੀਹ ਦੀ?
5-6 ਦੀ ਸੂਈ, 10 ਦੁੱਧ ਦੇ ਰਹੀ ਹੈ।
ਹਟ ਜਾ, ਛੇੜਨਾ।
ਮੈਸਾਂ ਤਾਂ ਬਹੁਤ ਮਹਿੰਗੀਆਂ ਹੁਣ।
ਆਹ 17 ਦੁੱਧ ਦੀ ਮੈਸ।
ਆ 17 ਕਿਲੋ। ਗਾਈਜ਼, ਆ 17 ਕਿਲੋ ਵਾਲੀ ਹੈ। ਇਹ 17 ਕਿਲੋ ਦੁੱਧ ਹੈ। ਇਹ ਥੱਲੇ ਕਿੰਨਾ?
16 ਕਿਲੋ।
ਇਹ ਥੱਲੇ 16 ਕਿਲੋ। ਇਹ ਕਿੰਨੇ ਦੀ ਹੈ?
1,30,000।
1,30,000 ਦੀ।
ਇਹ 28 ਦੀ।
1,28,000 ਦੀ।
ਇਹ ਇੱਕ 20 ਦੀ।
ਆ ਇੱਕ 20 ਦੀ। ਕਿੰਨੀਆਂ ਸੋਹਣੀਆਂ।
5 ਮਹੀਨੇ ਦੀ ਚੂਣੇ ਕੋ ਹੈ। 12 ਲੀਟਰ ਦੁੱਧ ਹੈ ਜੀ।
ਅੱਛਾ। 12 ਕਿਲੋ ਦੁੱਧ ਹੈ ਇਹ ਥੱਲੇ ਤੇ 5 ਮਹੀਨੇ ਨੂੰ ਹੋ। ਹਾਂ, ਕਿੰਨੀ ਸੋਹਣੀ ਹੈ। ਇਹ ਥੱਲੇ ਕਿੰਨਾ ਦੁੱਧ ਹੈ?
10 ਕਿਲੋ।
ਅੱਛਾ।
1,10,000। ਇਹ 2.5 ਲੱਖ ਦੀ ਦੋ।
ਇਹ ਦੋ, ਇਹ 2.5 ਲੱਖ ਦੀ ਹੁੰਦੀ।
ਆਹਾ।
ਹਾਂ, ਉਹ ਡੇਢ ਦੀ ਨਾਲ ਆ ਗਈ।
ਬਾਕੀ ਆ ਫਾਰਮ, ਇਹ ਫਾਰਮ ਮਾਰੇ।
ਇੱਧਰ ਆ ਕੱਟੀਆਂ, ਇਹ ਕੱਟੀਆਂ।
ਇੰਦਰ ਫਾਰਮ।
ਇੰਦਰ ਮਾਮੇ ਦਾ ਫਾਰਮ, ਮਾਮੇ ਤੇਰਾ ਫਾਰਮ ਹੈ। ਇੱਧਰ ਆਨਸਰਾਂ ਹੀ ਹੈ ਸਾਰੀਆਂ।
ਚੂਣੇ ਵਾਲੀਆਂ।
ਅੱਛਾ।
ਕੱਟੀਆਂ ਕੱਟੀਆਂ ਬੱਚੇ ਫਾਰਮ।
ਹਾਂ।
ਆਰ ਹਾਰ ਥਾਰ।
ਕਿਹੜੀ ਹੈ?
ਇਹ ਥਾਰ ਬਾਰ, ਥਾਰ ਬਾਰ ਨਸਲ ਹੈ।
ਹਰ ਬਾਰ।
15 ਲੀਟਰ ਦੁੱਧ ਹੈ, 1 ਲੱਖ ਰੁਪਏ ਕੀਮਤ ਹੈ।
ਅੱਛਾ।
ਇਹ ਦੇਸੀ ਲੱਗਦੀ।
ਥਾਰ ਬਾਰ ਹੈ। ਨਹੀਂ ਨਹੀਂ, ਥਾਰ ਬਾਰ ਨਸਲ ਹੈ।
ਮਾਮੇ ਹੱਸਣਾ, ਤੇਰੇ ਦੰਦ ਆ ਜਾਣੇ ਵਿੱਚ।
ਲਿਆਓ ਥਾਰ ਬਾਰ ਬਾਬੂ ਜੀ, ਲਿਆਓ ਇੱਧਰ।
ਉਹ ਲਿਆ।
अब 2 ਲੱਖ ਵਾਲੀ ਕੌਣ ਸੀ?
ਉਧਰ ਲਾਓ ਤੇ ਉੱਧਰ ਲਾਓ।
ਆਹਾ, 2.5 ਲੱਖ ਦੀ।
ਉਹ ਇੱਥੇ ਲਿਆ।
ਠੀਕ ਹੈ ਜੀ, ਆ ਇੱਧਰ ਬੜੀ ਬੱਚੀ।
ਇਹ ਕਿੰਨੀ ਸੋਹਣੀ ਹੈ, ਹਨਾ?
ਆ ਫੌਜ ਵਿੱਚੋਂ ਆਇਆ ਰਿਟਾਇਰਮੈਂਟ ਬੰਦਾ।
ਆ ਗਾਂ ਦੇਖੋ।
ਇਹ ਵੀ ਹੱਸਦਾ ਹੈ।
ਪੂਜਾ, ਆ ਗਾਂ।
ਆ ਪੂੰਛ ਵਾਲੀ।
2.5 ਲੱਖ ਦੀ ਗਾਂ ਹੈ।
2.5 ਲੱਖ ਦੀ ਗਾय।
2.5 ਲੱਖ। ਸੂਣੇ ਪਰ 50 ਕਿਲੋ ਦਿੱਤੀ।
ਅੱਛਾ।
ਹਾਂ, ਦੂਜੀ ਵਾਰ ਸੁਣਾ।
ਇਹ 2.5 ਲੱਖ ਦੀ ਗਾਈ ਹੈ। ਇਹ ਸੂਣ ਪਰ ਕਿੰਨਾ? 50 ਕਿਲੋ?
50 ਕਿਲੋ ਦਈ।
50 ਕਿਲੋ ਦੁੱਧ। ਦੂਜੇ ਸੂਏ ਸੂਣਾ ਹੀ ਨੇ, ਦੂਜੇ ਸੂਏ ਸੂਣਾ।
ਦੂਜੇ ਸੁਣਾ।
ਇੱਧਰ ਆਹ ਜਰਸੀ ਹੈ।
ਇਹ ਜਰਸੀ। ਇਹ 20 ਕਿਲੋ ਵਾਲੀ ਜਰਸੀ ਹੈ, ਸੂਣੇ ਵਾਲੀ।
ਹੂੰ। ਇਹਨਾਂ ਦਾ ਦੁੱਧ ਗਾੜਾ ਹੁੰਦਾ ਹੈ ਨਾ ਜਰਸੀਆਂ ਦਾ।
ਜਰਸੀ ਵਾਲੀ।
ਹੂੰ।
रुकी वीडियो।
ਇੱਧਰ ਬਾਬੂ ਸਾਹਿਬ,
ਨਹੀਂ ਰੋਕਣੀ।
ਗੱਡੀਆਂ ਲਿਆ ਦੇ ਬੈਗ ਪੂਰੀਆਂ। ਅਸੀਂ ਆਪਣਾ ਆਪੇ ਵੇਚਦੇ।
ਗਾਇਜ਼, ਆ 2.5 ਲੱਖ ਦੀ ਗਾਈ ਹੈ, ਇਹਦੇ ਥੱਲੇ 50 ਕਿਲੋ ਦੁੱਧ ਹੈ, ਦੂਜੇ ਸੂਏ ਸੂਣਾ ਹੀ ਨੇ।
ਕਹਿੰਦੇ ਲੋਕ ਜਾਂਦੇ ਸਾਡਾ 60 ਵੀ ਨਹੀਂ ਹੈ, ਸਾਡਾ 75 ਵੀ ਵਿਕਦਾ ਹੁਣ।
ਠੀਕ ਹੈ ਜੀ। ਇੱਧਰ ਜਿਹੜੀ ਆਹ ਹੈ, ਇਹ ਜਰਸੀ ਗਾਈ ਹੈ, ਇਹ ਥੱਲੇ 20 ਕਿਲੋ ਦੁੱਧ ਹੈ।
ਮਿਸਾ 65 ਰੁਪਏ। ਕੱਲੀ ਮੈਂ ਤਾਂ 75 ਤੋਂ ਉੱਪਰ ਗੈਰੀ।
ਜਰਸੀਆਂ ਦਾ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਦੁੱਧ ਗਾੜਾ ਹੁੰਦਾ, ਵਧੀਆ ਹੁੰਦਾ, ਵਧੀਆ ਦੁੱਧ ਹੁੰਦਾ।
ਹਾਂ, ਇਹ ਥੋੜਾ ਸਾਡਾ 20 30 ਲੀਟਰ।
ਮੈਸਾਂ ਦਾ ਤੁਹਾਨੂੰ ਮੈਂ ਦੱਸ ਦਿੱਤਾ ਵੀ ਕੀ ਕੀ ਰੇਟ ਹੈ ਤੇ ਕਿੰਨਾ ਕਿੰਨਾ ਦੁੱਧ ਹੈ।
ਤੇ ਲੱਸੀ ਲੱਸੀ ਵੀ ਜਾਂਦੀ ਸਾਡੀ 30 ਕਿਲੋ।
ਵਧੀਆ ਇਹਨਾਂ ਨੇ ਡੈਰੀ ਕੀਤੀ ਹੋਈ ਹੈ।
ਲੱਸੀ 30 ਕਿਲੋ, 30 ਰੁਪਏ ਕਿਲੋ।
गाइस देखिए, ये
ਇੱਧਰ ਆ ਗਾਈ ਹੈ, 10 ਲੱਖ ਦਾ ਬਾਈ।
ਆ ਲੱਸੀ ਘਰਾਂ ਨੂੰ
2,50,000 की है, ये 3 लाख की।
ਮਿੱਠਾ ਮਿੱਠਾ ਪਾ ਕੇ 30 ਰੁਪਏ ਕਿਲੋ।
ਆ ਸਾਰੀਆਂ ਸੋਹਣੀਆਂ ਨੇ
ਘਰਾਂ ਲੈਣੀ 30 ਰੁਪਏ ਕਿਲੋ।
गाइस ये सारी 1,50,000 की है और वो वाली 2,50,000 की है।
ਝੋਟੀਆਂ, ਸੋਹਣੀਆਂ ਖੜੀਆਂ ਨੇ ਐਨ। ਮੈਂ ਉਦਾਂ ਹੀ ਬੋਲੀ ਜਾਂਦੀ, ਇੱਧਰ ਹੈ, ਵਿੱਚ ਨਾ ਬੋਲ।
ਅੱਛਾ, ਫਿਰ ਹੋਰ ਸੁਣ ਲੈ,
और गाइस ये 1 लाख की है।
ਆ ਬੱਚੀਆਂ ਨੇ,
ਦਹੀਂ 80 ਰੁਪਏ ਕਿਲੋ।
गाइस 1 लाख।
ਮਸ਼ੀਨ ਲੱਗੀ ਹੋਈ ਹੈ ਗਾਈਆਂ ਵਾਸਤੇ, ਮਸ਼ੀਨ ਨਾਲ ਦੁੱਧ ਜਿਹੜਾ ਹੈਗਾ ਉਹ ਕੱਢਦੇ ਆ।
ਆ ਮਸ਼ੀਨ ਲੱਗੀ, ਮਸ਼ੀਨ
गाइस ये सब 1 लाख की है।
ਆ ਮਸ਼ੀਨ ਵੀ ਲੱਗੀ ਹੋਈ ਹੈ।
ਦਿਖਾਓ।
ਇਹ ਸੋਹਣੀਆਂ ਸਾਰੀਆਂ ਗਾਈਆਂ ਵਧੀਆ ਨੇ, ਨਸਲ ਦੀਆਂ ਨੇ।
वो देखिए गाइस मशीन।
HF ਨੇ ਇਹ ਗਾਈਆਂ, ਇਹ ਸਾਰੀਆਂ ਗਾਈਆਂ HF ਨੇ, ਵਧੀਆ ਦੁੱਧ ਦਿੰਦੀਆਂ ਨੇ, ਮਹਿੰਗੀਆਂ ਮਹਿੰਗੀਆਂ ਨੇ ਸਾਰੀਆਂ। ਆਹ ਤਾਂ ਆਪਣੀ ਬੁੱਢੀ ਜੀ ਲੱਗਦੀ ਹੈ, ਸਿਆਣੀ ਹੋ ਗਈ ਇਹ।
ਇਹ ਨਹੀਂ।
ਦੁੱਧ ਕਿੰਨਾ ਹੀ ਥੱਲੇ ਇਹਦਾ ਲੇਵਾ ਜ਼ਿਆਦਾ ਉਹਨਾਂ ਨਾਲੋਂ, ਬੱਚੇ ਨਾਲ।
20 ਕਿਲੋ।
ਆ ਹੈਗੀ ਮਸ਼ੀਨ।
ਅੰਦਰ ਹੀ ਅੰਦਰ।
देखें।
ਉਹ ਡਾਸਾ ਲੱਗ ਜਾਣਾ ਤੇਰੇ ਪੈਰ ਦਾ।
ਇੱਧਰ ਹੈ। ਆਹ ਮਸ਼ੀਨ ਹੈ ਟੈਂਕ ਦੀ।
ਤੁਸੀਂ ਵੀਡੀਓ 'ਚ ਬੋਲਤਾ।
ਆਹ ਵਾਲੀ।
ਇੱਥੇ ਝਾੜ ਕੇ ਮਾਰੋ ਸਿੱਧੀ।
ਇੱਥੇ ਦੀ ਦਿਖਾ, ਇੱਥੇ ਦੀ ਬਹੁਤ ਸੋਹਣੀ ਲੱਗਦੀ।
ਤੁਸੀਂ ਵੀਡੀਓ 'ਚ ਬੋਲਤਾ।
ਕੁਛ ਨਹੀਂ ਹੁੰਦਾ।
ये जी देखें, ये देखें।
ਉਹ ਵੀ ਲੈ ਲਓ ਹਮਨੇ। ਹਮਨੇ ਵੀ ਲੈ ਲਓ।
ਵਧੀਆ ਗੱਲ।
ਆ ਫੀਡ ਪਾਣੀ ਇਹਨਾਂ ਨੂੰ ਦੇਖ ਲੈ।
50 kg ਦੁੱਧ ਕਿੰਨਾ?
ਆ ਸਾਰੇ ਇਹਨਾਂ ਦੇ ਬੱਚੇ ਨੇ। ਆ ਮੇਰੇ ਭਾਈ ਹੈ, ਆ ਦੇਖ ਲਓ, ਆ ਸਾਡਾ ਭਰਾ ਹੈ। ਗੁੰਗਾ ਕਰਨ ਲੱਗ। ਉਧਰ ਪਿੱਛੇ ਸਾਡੇ ਖੇਤ ਨੇ। ਆ ਸਾਡੀ ਗੱਡੀ ਹੈ
ਬਾਹਰ ਬਾਹਰ ਬਾਹਰ।
ਤੇ ਬਾਕੀ ਤੁਸੀਂ ਦੇਖ ਹੀ ਲਿਆ। ਨਵਾਂ ਰੂਮ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਵਾਲਾ ਰੂਮ ਹੈ ਇੱਥੇ ਬਣਾਇਆ ਹੋਇਆ, ਬਾਬਾ ਜੀ ਦੀ ਫੋਟੋ ਲੱਗੀ ਹੋਈ ਹੈ, ਚਾਦਰ ਇਕੱਠੀ ਹੋਈ ਵੀ। ਕਿਹਦੇ? ਇਹ ਬਾੜੇ ਦਾ ਹੋਮ ਟੂਰ, ਬਾੜੇ ਦਾ ਟੂਰ ਮੱਝਾਂ ਦਾ।
ਇਹ ਨੌਕਰ ਵਾਸਤੇ ਕਮਰਾ।
ਨੋਕ ਇਹ ਥੋੜੀ ਹੈ, ਉਧਰ ਹੈ ਉਹਦਾ ਦਾ। ਇੱਥੇ ਆ ਤੂੜੀ ਵਾਲਾ ਹੋ ਗਿਆ, ਆ ਖਲਾਰਾ ਹੋ ਗਿਆ। ਖੇਤ ਵੀ ਦਿਖਾ ਕੇ ਆਵਾਂ ਉਧਰ ਤੇ।
वो चलो खेत में चलते हैं, बहुत मुझे लगता है।
ਬਣਾਈ ਵੀਡੀਓ, ਵੀਡੀਓ ਬਣਾ ਮੇਰੀ।
छी, ਮੈਂ ਨਹੀਂ ਜਾਂਦੀ।
ਇੱਧਰ ਹੋ ਗਿਆ ਪੱਠੇ ਕੁਤਰਨ ਵਾਲਾ।
ਗੋਬਰ ਟੈਲੀ ਪਾਥੀ ਆਤੇ।
ਇੱਥੇ
ਆ ਸਾਡੀ ਜ਼ਮੀਨ ਹੈ ਆਪਾਂ ਪਿੱਛੇ।
ਗੋਬਰ ਹੈ।
ਆ ਸਾਡੀ ਸਾਰੀ ਪਿੱਛੇ ਜ਼ਮੀਨ ਹੈ, ਠੀਕ ਹੈ ਜੀ। ਆ ਸਾਰੇ ਆ ਖੇਤ ਸਾਡੇ ਹੀ ਨੇ ਜਿਹੜੇ ਤੁਸੀਂ ਦੇਖ ਸਕਦੇ। ਕੁੱਤਾ ਉਹ ਦੇਖ, ਰਹਿਣ ਦੇ।
ਹਰ ਜਗ੍ਹਾ ਕੀ ਕੁੱਤਾ ਵੱਢੂਗਾ।
ਨੋ।
ਗੱਗੀ ਮੰਨ ਲਿਆ ਕਰ।
ਬੰਨਿਆ ਆਓ।
ਅਸੀਂ ਹੌਲੀ ਹੌਲੀ ਜਿਹੜਾ ਘਰ ਹੈਗਾ ਇਹ ਮੱਝਾਂ ਦਾ ਪਿੱਛੇ ਕਰ ਦਾਂਗੇ। ਘਰ ਅਸੀਂ ਇੱਥੇ ਹੀ ਲਿਆਣਾ ਕਿਉਂਕਿ ਇੱਥੇ ਨਾ ਉੱਧਰ ਆਉਣਾ ਜਾਣਾ ਬਹੁਤ ਔਖਾ ਲੱਗਦਾ, ਇਸ ਕਰਕੇ ਅਸੀਂ ਇੱਥੇ ਹੀ ਜਿਹੜਾ ਘਰ ਪਾਵਾਂਗੇ।
ਪਾਪਾ, ਉਹਦੇ ਘਰ ਪਾਉਣ ਲਈ ਬਹੁਤ ਕੁਝ ਕਰਨਾ ਪਏਗਾ ਇਹਨਾਂ ਨੂੰ।
ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਹਵਾ ਹਾਰਾ ਠੰਡਾ, ਲਾਈਟ ਨਾ ਹੋਵੇ
ਪਾਪਾ, ਉਰੇ ਘਰ
ਪਪੂਲਰ ਲਾਇਆ ਵਾ।
ਪਾਪਾ।
ਤਾਂ ਵੀ ਠੰਡਾ। ਸਾਡਾ ਹੀ ਹੈ ਪਪੂਲਰ। ਉਹ ਖੂਹ ਹੈ, ਆਹ ਖੂਹ ਦੇ ਕੋਲ ਨਹੀਂ ਤੇ ਸਾਨੂੰ ਜਾਣ ਦਿਆ ਕਰਦੇ। ਇਹਨਾਂ ਨੇ ਕਹਿਣਾ ਵੀ ਇਹ ਨਾ ਪੋਲੀ ਹੈ ਜਗ੍ਹਾ, ਇੱਥੇ ਵਿੱਚ ਨੂੰ ਚੱਲ ਜਾਣਾ, ਖੂਹ ਡਿੱਗਣ ਵਾਲਾ। ਜੈਸੀ ਅਸੀਂ ਬਹੁਤ ਦੇਖੇ ਕਰਦੇ ਤੇ ਵਿੱਚ ਆਹ ਤਾਂ ਬੂਟੇ ਜਿਹੇ ਤਾਂ ਹੈ ਨਹੀਂ ਤੇ ਪਹਿਲਾਂ, ਹੁਣੇ ਹੋਏ ਆ ਵਿੱਚ ਇਹਦੇ, ਪਹਿਲੇ ਨਹੀਂ ਤੇ ਹੈਗੇ।
ਡਿੱਗਿਆ ਹੈ ਨਹੀਂ।
ਪਾਣੀ ਤਾਂ ਇਹਦੇ ਵਿੱਚ ਹੁਣ ਵੀ ਹੋਣਾ ਪਾਣੀ। ਇਹਨਾਂ ਨੂੰ ਕਹਿਣਾ ਜੀ ਪੋਲਾ ਇਹ, ਵਿੱਚ ਨੂੰ ਰੋਵ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ, ਜਾਣਾ ਹੀ ਨਹੀਂ ਦੇਣਾ। ਤੁਸੀਂ ਦੇਖ ਸਕਦੇ ਹੋ ਇਹ ਖੁੱਲੀਆਂ ਛੱਡੀਆਂ ਵੀਆਂ ਇਹ ਸਾਰੀਆਂ।
ਮਾਰਨ ਨੂੰ ਆ ਗਈ, ਉਹ ਚੱਕ ਦੇਣਾ ਹੀ ਉਹਨਾਂ ਨੇ।
ਅੱਛਾ, ਆ ਸਾਰੀਆਂ ਜਿਹੜੀ ਇੱਧਰਲੀ ਸਾਈਡ ਇਹ ਖੁੱਲੀ ਆ। ਅੱਛਾ, ਜਾਲ ਪਾਤਾ ਵਾ, ਇੱਧਰ ਬੰਦ ਹੈ।
ਪਾਪਾ, ਉਰੇ ਇਹਨਾਂ ਨੂੰ ਘਰ ਪਾਉਣ 'ਚ ਪ੍ਰੋਬਲਮ ਨਹੀਂ ਹੋਣੀ।
ਇਹ ਤਾਂ ਵਧੀਆ ਫਿਰ ਹਨਾ।
ਪਹਿਲਾਂ ਉਰੇ ਆਹ ਸਭ ਢਾਹ ਕੇ ਉਰੇ ਘਰ ਬਣਾਉਂਗੇ, ਉਸ ਤੋਂ ਬਾਅਦ ਇੱਦਾਂ ਦਾ ਉਰੇ ਬਣਾਉਂਗੇ। ਪ੍ਰੋਬਲਮ ਨਹੀਂ ਹੋਣੀ ਪਾਪਾ, ਹੈ ਨਾ ਪਾਪਾ?
ਕਰਾ ਦੇ।
ਆ ਮੇਰਾ ਮਾਮਾ, ਇਹਦੇ ਮਾਮੇ ਤੋਂ 22 ਸਾਲ ਹੋ ਗਏ। ਮਾਮੇ 22 ਸਾਲ ਹੋ ਗਏ, 17 ਸਾਲ ਮੇਰੇ ਵਿਆਹ ਨੂੰ ਹੋ ਗਏ, 22 ਸਾਲ ਹੋ ਗਏ।
ਹਾਂ।
ਤੇ ਮੈਂ 200 ਰੁਪਇਆ
ਯਾਰ
ਮਾਮਾ ਨਾਟ ਜਾਂਦਾ।
ਉਹ ਲਿਆ ਅਭੀ।
ਪਤਾ ਨਹੀਂ ਵਿਚਾਰੇ ਨੇ ਤੁਹਾਨੂੰ ਕਿੰਨੀ ਵਾਰ 200 ਰੁਪਏ ਦਿੱਤਾ ਹੋਣਾ।
ਆਪਣੇ ਮੈਂ ਇਹਨਾਂ ਨਹੀਂ ਦਿੱਤਾ ਇੱਕ ਵਾਰੀ।
ਚੱਲ ਕੱਟ ਦੇ।
ਚਲੋ ਗਾਈਜ਼, ਇਹ ਜਿਹੜਾ ਮੈਂ ਬਾੜੇ ਦਾ ਜਿਹੜਾ ਬਲੌਗ ਹੈਗਾ ਉਹ ਬਣਾਇਆ ਸੀਗਾ ਤੇ ਤੁਹਾਡੇ ਨਾਲ ਸ਼ੇਅਰ ਕੀਤਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਬਾਏ।
ਤੇ ਬਾਏ ਬਾਏ।
ਯੋ।
ਆ ਵੀ ਨਾ। ਹਾਂਜੀ ਗਾਇਸ, ਜਿਹੜੀ ਕੱਲ ਅਸੀਂ ਤੁਹਾਨੂੰ ਉੱਥੇ ਘਰੇ ਡੰਗਰਾਂ ਵਾਲਾ ਦਿਖਾਇਆ ਸੀਗਾ, ਸਾਰੀਆਂ ਮੱਝਾਂ, ਗਾਈਆਂ, ਸਭ ਕੁਝ ਦਿਖਾਇਆ ਸੀਗਾ, ਉਹ ਸਾਰਾ ਹੀ ਦੁੱਧ ਇੱਥੇ ਲਿਆ ਕੇ ਵੇਚਦੇ ਨੇ। ਆਹ ਡੇਅਰੀ ਦਾ ਨਾਮ ਹੈ ਰੋਪੜ, ਜਿਹੜੀ ਡੇਅਰੀ ਕੀਤੀ ਹੋਈ ਹੈ। ਤੇ ਅੱਜ ਤੁਹਾਨੂੰ ਬੜੇ ਭਰਾ ਨਾਲ ਮਿਲਾਉਂਦੇ ਆ।
ਕੰਡਾ ਬੰਦ ਕਰ ਦੇ, ਕਮੈਂਟ।
ਤੇ ਆ ਮੇਰਾ ਬੜਾ ਭਰਾ
ਇਸ ਵਿਆਹ ਦੀ।
ਆਏ ਗੱਲ
ਤੇ ਮੰਮੀ ਬੈਠੇ ਹੈ। ਤੇ ਇੱਧਰ ਅਸੀਂ ਆਏ ਸੀਗੇ, ਹੁਣ ਅਸੀਂ ਜਾ ਰਹੇ ਹਾਂ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਨਾਲੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।
ਮਨਦੀਪ ਸਿੰਘ ਪਾ।
ਅਜੇ ਨਾ ਚੜ ਗਿਆ।
ਪਿੰਡੀ ਕਹਿੰਦੀ ਮਨਦੀਪ ਸਿੰਘ ਯਾਰ।
ਯਾਰ ਅਗਲਾ ਘਰ ਦਾ ਦੁੱਧ
ਅਗਲਾ ਪੀਂਦਾ ਉਹ ਕਿੱਥੇ ਪਰਮਾਰ ਹੈ।
ਦੱਸਿਆ ਕਰਨਾ ਅਗਲੇ ਨੂੰ ਕੋਈ ਦੁੱਧ ਘਰ ਦਾ
ਖੁਸ਼ਪ੍ਰੀਤ ਨੇ ਵੀ ਲਾਣੀ ਦੀ।
ਐ ਸੱਸੀ ਦਾ ਯਾਰ, ਇਹਦਾ ਨਵਾ ਸਿੱਟੀ ਜਿਹਾ ਬੰਦਾ ਸੌਖਾ ਹੈ।
ਆਪਣੇ
ਮੈਂ ਕਹਿੰਦਾ
ਬੁੜੀਆਂ ਦੇ ਨਾ ਪਰਮਾਰ ਦੇ ਕੋਲ ਤੁਰ ਕੇ ਆਣੀ ਹੈ ਚਾਹ। ਕਿੱਥੇ ਪਰਮਾਰ ਦਾ ਹਸਪੀਟਲ?
ਲੋਕਾਂ ਦਾ ਢੋਲਾ ਵਾਲਾ ਦੁੱਧ ਹੈ।
ਯਾਰ ਦੇਣੀ ਚੀਜ਼ ਵਧੀਆ, ਕੁਆਲਿਟੀ ਦੇਣੀ ਹੈ।
5 5 ਕਿਲੋ ਦੁੱਧ ਲੈਣਾ ਹੈ।
ਗਾਈ ਦਾ ਅਲੱਗ, ਮੈਂ ਦਾ ਅਲੱਗ।